ਆਹੀ ਲੱਗਦਾ ਮੈਨੂੰ ਤਾਂ ਲੱਛਣ ਇਹਦਾ। ਉਹ ਇੱਕ ਨੂੰ ਉੱਧਰ ਤਾਰਿਆ ਉਹਦੇ ਮਗਰ, ਉਹ ਮਗਰ ਤੁਰਿਆ ਆਉਂਦਾ ਹੋਣਾ।
ਇਹੀ ਮੁੜਿਆ, ਉਹ ਦੇਖੋ।
ਇਹੀ ਮੁੜਿਆ ਨਾ, ਦੂਜਾ ਉਹਦੇ ਮਗਰ ਆਉਂਦਾ ਹੋਣਾ। ਉਹ ਆ ਗਿਆ ਨਾ ਮੁੜ ਕੇ।
ਲੇਡੀਜ਼ ਆਉਂਦੀ ਹੈ ਵਿੱਚ ਇਹਦੇ?
ਹਾਂ, ਉਧਰੋਂ ਤੁਰੀ ਆਊਗੀ, ਆਊਗੀ, ਆਊਗੀ। ਉਧਰੋਂ ਤੁਰੇ ਆਉਂਦੇ ਆ। ਦੇਖੋ, ਆਹ ਦੋ ਬੰਦੇ ਵੀ ਲੰਘੇ ਆ ਨਾ।
ਹਾਂ, ਫਿਰ ਇਹਨੇ
ਇਹ ਉਹ ਮੋਟਰਸਾਈਕਲ ਆਇਆ, ਉਹ ਇੱਧਰ ਪਹਿਲਾਂ ਲੈ ਕੇ ਲਾਊਗਾ।
ਇੱਥੇ ਲਿਆ ਕੇ ਲਾ ਦੇਣਾ।
ਉਹਨੇ ਖੂੰਜੇ ਤੇ ਖੜਾ ਦੇਣਾ।
ਉਹ ਖੜ ਗਿਆ।
ਇੱਕ ਆਹ ਬੰਦਾ।
ਹੁਣ ਲੇਡੀ ਆਊਗੀ ਉੱਧਰੋਂ, ਉਹ ਬੰਦਾ ਉੱਧਰ ਗਿਆ ਹੋਇਆ।
ਉਹਦੇ ਮਗਰੋਂ ਆਊਗਾ। ਦੇਖੋ ਜੀ, ਲੋਕ ਲੰਘ ਰਹੇ, ਫਿਰ ਵੀ ਨਹੀਂ ਉਹ।
ਇਹਦੇ ਤਾਂ ਹੈਲਮਟ ਪਾਇਆ ਹੋਇਆ।
ਹਾਂ, ਉਹ ਆ ਰਹੀ ਲੇਡੀ।
ਉਹ ਬੱਚੇ ਇਹ ਉਹ ਖਿੱਚ ਲਈ ਉਹਨੇ, ਇਹ ਉਹ ਖਿੱਚੀ, ਉਹ ਖਿੱਚ ਕੇ ਉਹ ਭੱਜਿਆ।
ਉਹ ਪਿੱਛੋਂ।
ਹਨੇਰਾ ਹੋ ਗਿਆ।
ਉਹ ਖੜੀ ਹੈ ਲੇਡੀ ਵਿਚਾਰੀ।
मेरा नाम, हाँ जी, नमस्कार जी, मेरा नाम शिखा है। हम इधर हरनाम नगर में रेंट पे रहते हैं। मेरे हस्बैंड अमेज़न में काम करते हैं। हम यहाँ पे वैसे चंडीगढ़ से हैं, बट इधर आए हुए हैं। अभी शाम के टाइम बच्चे को सैर करा रहे थे तो पीछे से बाइक वाले आए। हम चले हुए थे, अपनी ध्यान से चले हुए थे और पीछे से बस खींच के दो जने बाइक में चेन खींच के ले गए।
जो लड़के आए थे, कैसे थे, मोने थे?
मोने थे वो, उसने मास्क वगैरह कुछ नहीं लगाया हुआ था। एक जना बाइक में था और एक आराम से पैदल आया, उसने चेन खींची और इस साइड से बस यहाँ से चले गए भाग के।
बजे का इंसिडेंट है ये?
7:15, 7:15, 7:20 के
आप अकेले ही थे सैर करने के बाद?
बच्चा और हम दोनों ही चले थे, मंदिर से वापस आ रहे थे हम।
हाँ जी।
ਮੇਰਾ ਨਾਮ ਸੰਜਨਾ ਮਰਵਾਹਾ, ਅਸੀਂ ਹਰਨਾਮ ਨਗਰ ਪਹਿਲੀ ਗਲੀ ਵਿੱਚ ਰਹਿੰਦੇ ਹਾਂ। ਮੈਂ ਅੰਦਰ ਬੱਚੀ ਨੂੰ ਪੜ੍ਹਾ ਰਹੀ ਸੀ, ਅਚਾਨਕ ਬਾਹਰ ਸੁਣਿਆ ਕਿ ਬਹੁਤ ਤੇਜ਼ ਕੋਈ ਲੜਕੀ ਨਾ ਚੀਕਾਂ ਮਾਰ ਰਹੀ ਸੀ। ਅਸੀਂ ਸਾਰੇ ਭੱਜ ਕੇ ਬਾਹਰ ਆਏ ਤਾਂ ਦੇਖਿਆ ਕਿ ਉਹਨਾਂ ਦੇ ਹੱਥ ਵਿੱਚ ਇੱਕ ਛੋਟਾ ਜਿਹਾ ਬੱਚਾ ਫੜਿਆ ਹੋਇਆ ਸੀਗਾ, ਸਾਲ ਕੁ ਦਾ ਬੱਚਾ ਸੀਗਾ ਤੇ ਦੀਦੀ ਬਹੁਤ ਉੱਚੀ ਉੱਚੀ ਚਿੱਲਾ ਰਹੇ ਸੀ। ਅਸੀਂ ਪੁੱਛਿਆ ਵੀ ਕੀ ਹੋ ਗਿਆ ਤਾਂ ਉਹਨਾਂ ਨੇ ਕਿਹਾ ਕਿ ਮੇਰਾ ਫੋਨ ਤੇ ਮੇਰੀ ਚੇਨ ਕੋਈ ਲੈ ਗਿਆ ਖਿੱਚ ਕੇ। ਚੇਨ ਉਹਨਾਂ ਦੀ ਕੋਈ ਦੋ ਬੰਦੇ ਬਾਈਕ ਤੇ ਸੀ, ਉਹ ਜਾਨੂੰ ਭੱਜ ਚੁੱਕੇ ਸੀ। ਜਾਨੂੰ ਮੇਰੇ ਹਸਬੈਂਡ ਪਿੱਛੇ ਉਹਨਾਂ ਦੇ ਐਕਟਿਵਾ ਤੇ ਜ਼ਰੂਰ ਗਏ ਨੇ, ਪਰ ਉਹ ਉਟਾਲਾ ਵੱਲ ਨੂੰ ਚੋਰ ਜਾਨੂੰ ਚਲੇ ਗਏ ਸੀ। ਫੋਨ ਰਹਿ ਗਿਆ ਸੀ। ਦੀਦੀ ਨੂੰ ਸ਼ਾਇਦ ਘਬਰਾਹਟ ਬਾਰੇ ਲੱਗਿਆ ਕਿ ਉਹਨਾਂ ਦਾ ਫੋਨ ਵੀ ਚਲਾ ਗਿਆ, ਬਟ ਫੋਨ ਨੀਚੇ ਗਿਰ ਗਿਆ ਸੀਗਾ। ਤੇ ਇਹੋ ਜਿਹਾ ਹਾਦਸਾ ਮਤਲਬ ਅਸੀਂ ਪਹਿਲੀ ਵਾਰ ਇੱਥੇ ਦੇਖਿਆ ਆ ਜਦ ਦੇ ਅਸੀਂ ਹਰਨਾਮ ਨਗਰ ਸ਼ਿਫਟ ਹੋਏ ਆ। ਬਹੁਤ ਹੀ ਮਾੜੀ ਗੱਲ ਆ, ਮਤਲਬ ਆਪਣੇ ਸਮਰਾਲੇ ਵਿੱਚ ਇਹੋ ਜਿਹੇ ਹਾਦਸੇ ਹੋ ਰਹੇ ਨੇ। ਮੇਰੇ ਘਰ ਦੇ ਜਸਟ ਬਿਲਕੁਲ ਸਾਹਮਣੇ ਦੀ ਗੱਲ ਆ, ਜਦੋਂ ਮਤਲਬ ਚੇਨ ਚੋਰੀ ਹੋਈ ਆ, ਤਕਰੀਬਨ 7:15 ਤੋਂ 7:30 ਵਜੇ ਦਾ। ਤੇ ਇਹ ਆਪਣਾ ਏਰੀਆ ਮਤਲਬ ਕਹਿ ਸਕਦੇ ਆ ਕਿ ਸੇਫ ਨਹੀਂ ਹੈਗਾ। ਜਦ ਆਪਾਂ ਇਕੱਲੇ ਲੇਡੀਜ਼ ਇਸ ਟਾਈਮ ਮੰਦਿਰ ਜਾਣਾ ਵੀ ਸੇਫ ਨਹੀਂ ਹੈਗਾ, ਤਾਂ ਮਤਲਬ ਮਾੜੀ ਗੱਲ ਆ, ਬਹੁਤ ਹੀ ਮਾੜੀ ਗੱਲ ਆ।
ਉਹਨਾਂ ਨੇ ਨਿਗਾਹ ਰੱਖੀ ਹੋਣੀ ਹੈ ਪਹਿਲਾਂ ਪਿੱਛੋਂ।
ਪਹਿਲਾਂ ਪਿੱਛੋਂ ਨਿਗਾਹ ਸੀ।
ਨਹੀਂ ਤਾਂ ਇੱਥੇ ਬੈਠਣ ਦਾ ਕੋਈ ਸਵਾਲ ਨਹੀਂ ਹੈਗਾ।
ਮੈਂ 15 ਮਿੰਟ ਹੋਏ ਨੇ।
ਲੇਡੀ ਦਾ ਮੂੰਹ ਨਹੀਂ ਆ ਰਿਹਾ ਹੁਣ।
ਇੱਥੇ ਫਿਰ ਇਹ ਉੱਧਰੋਂ ਆਉਂਦੇ ਨੇ ਕਰਕੇ ਕੈਮਰੇ ਵਿੱਚ ਜਦੋਂ ਦੇਖਿਆ ਤਾਂ ਉਹ ਇਹਨਾਂ ਦੇ ਇੱਥੋਂ ਖਿੱਚਦਾ ਸੀ, ਫਿਰ ਉਹ ਮਗਰ ਭੱਜਦੇ ਆ। ਉਹ ਇੱਥੇ ਬਾਈਕ ਤੇ ਬੈਠਦਾ।
ਸਰ, ਹਰਨਾਮ ਨਗਰ ਕੀ ਵਾਕਿਆ ਜੀ, ਤੁਸੀਂ ਪਹੁੰਚੇ ਇੱਥੇ?
ਸਾਨੂੰ ਕੋਈ ਕਾਲ ਆਈ ਸੀ ਲੇਡੀ ਸਿਖਾ ਦੀ।
ਅੱਛਾ ਜੀ।
ਵਾਈਫ ਅਦਿੱਤਿਆ, ਉਹ ਕੋਈ ਚੈਨੀ ਬਾਰੇ ਉਹਨੇ ਕੋਈ ਇਤਲਾਹ ਦਿੱਤੀ ਆ। ਸਟੇਟਮੈਂਟ ਲਿਖ ਰਹੇ ਆ ਜੀ ਤੇ ਸਟੇਟਮੈਂਟ ਲਿਖ ਕੇ ਕੈਮਰੇ ਵੀ ਵੇਖ ਰਹੇ ਆ। ਅੱਗੇ ਜੋ ਵੀ ਹੋਇਆ, ਅਸੀਂ ਤੁਰੰਤ ਬੰਦਿਆਂ ਨੂੰ ਗ੍ਰਿਫਤਾਰ ਕਰ ਲਾਂਗੇ ਜਲਦੀ ਤੋਂ ਜਲਦੀ।
ਕਿੰਨੇ ਬੰਦੇ ਦਾ ਕੱਲ੍ਹ ਤੇ ਸੀਗੇ?
ਇਹ ਦੋ ਮੈਨ, ਦੋ ਦੱਸਦੇ ਆ, ਦੋ ਮੈਨ ਜੀ, ਆਪਣੇ ਨੌਜਵਾਨ ਸੀ, ਬਾਈਕ ਤੇ ਸੀ।
ਬਾਈਕ ਤੇ?
ਜੀ ਸਰ।
ਚੇਨ ਖਿੱਚੀ। ਉਹ ਲੇਡੀ ਠੀਕ ਹੈ ਜੀ? ਉਹ ਸੱਟ
ਲੇਡੀ ਨਹੀਂ, ਠੀਕ ਠਾਕ ਹੈ ਸਰ, ਠੀਕ ਹੈ।
ਤੇ ਤੁਸੀਂ ਹੁਣ ਕੀ ਕਾਰਵਾਈ ਕਰ ਰਹੇ ਹੋ ਇਸ ਤੇ?
ਜੋ ਸਟੇਟਮੈਂਟ ਦੇਣਗੇ, ਉਸ ਹਿਸਾਬ ਨਾਲ ਹੀ ਤੁਰੰਤ ਕਾਰਵਾਈ ਹੋ ਜਾਣੀ ਹੈ।
ਇਹ।